ਤੇ ਰੋਜ਼ ਨੇ ਜਨਮ ਲੈਂਦੇ, ਐ ਪਰ ਜੰਮਦੇ ਮਰਦ ਜਵਾਨ ਵਿਰਲੇ। ਗੱਪਾਂ ਮਾਰ ਹਜ਼ਾਰ ਗਵਾਰ ਲੈਂਦੇ, ਪੂਰੇ ਕੌਲ ਇਕਰਾਰ ਨਿਭਾਉਣ ਵਿਰਲੇ। ਜਦੋਂ ਯਾਰ ਦੇ ਹੱਥ ਤਲਵਾਰ ਹੋਵੇ, ਭੇਟ ਸੀਸ ਦੀ ਉਦੋਂ ਚੜਾਉਣ ਵਿਰਲੇ। ਅਮਰ ਵਸੇ ਪ੍ਰਮਾਤਮਾ ਦਿਲ ਅੰਦਰ, ਤੇ ਦੀਦ ਪਾਉਣ ਲਈ ਧੌਣ ਝੁਕਾਉਣ ਵਿਰਲੇ। ਤੇ ਦੀਦ ਪਾਉਣ ਲਈ ਧੌਣ ਝੁਕਾਉਣ ਵਿਰਲੇ।
ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਤੇ ਜਿੱਥੇ ਡੁੱਲਦਾ ਜੁਗ ਪਲਟਾ ਦੇਵੇ। ਇਹ ਖੂਨ ਬਰੂਦ ਦੀ ਚਿਣਗ ਬਣ ਕੇ ਤੇ ਹਿਰਦੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ। ਇਹ ਚੜੇ ਤੂਫਾਨਾਂ ਨੂੰ ਸ਼ਾਂਤ ਕਰਦਾ, ਤੇ ਕਿਧਰੇ ਇਹ ਭੁਚਾਲ ਲਿਆ ਦੇਵੇ। ਇਹ ਖੂਨ ਮਨੁੱਖਤਾ ਲਈ ਟੀਕਾ, ਤੇ ਮੁਰਦਾ ਕੌਮਾਂ ਵਿੱਚ ਜ਼ਿੰਦਗੀ ਪਾ ਦੇਵੇ। ਤੇ ਮੁਰਦਾ ਕੌਮਾਂ ਵਿੱਚ ਜ਼ਿੰਦਗੀ ਪਾ ਦੇਵੇ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਤੂੰ ਕਣ ਕਣ ਵਿੱਚ ਵਸਿਆ, ਤੇਰੀ ਕੁਦਰਤ ਸਾਰੀ ਹੈ। ਤੂੰ ਕਣ ਕਣ ਵਿੱਚ ਵਸਿਆ, ਤੇਰੀ ਕੁਦਰਤ ਸਾਰੀ ਹੈ।
ਆਉਂਦੀ ਨਾ ਸਮਝ ਕੋਈ ਦੁਨੀਆ ਦੇ ਰੰਗਾਂ ਤੋਂ।
ਮੈਂ ਤਾਂ ਹੈਰਾਨ ਦਾਤਾ ਇਹ ਤੇਰੀਆਂ ਟੰਗਾਂ ਤੋਂ।
ਆਉਂਦੀ ਨਾ ਸਮਝ ਕੋਈ ਦੁਨੀਆ ਦੇ ਰੰਗਾਂ ਤੋਂ।
ਮੈਂ ਤਾਂ ਹੈਰਾਨ ਦਾਤਾ ਇਹ ਤੇਰੀਆਂ ਢੰਗਾਂ ਤੋਂ।
ਕਿਵੇਂ ਤੁਸਾਂ ਦਾਤਾ ਜੀ, ਕਿਵੇਂ ਤੁਸਾਂ ਦਾਤਾ ਜੀ, ਕਿਵੇਂ ਤੁਸਾਂ ਦਾਤਾ ਜੀ ਇਹ ਸ੍ਰਿਸ਼ਟੀ ਉਸਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਅੰਡਜ ਤੇ ਜੇਰਜ ਤੋਂ ਕਈ ਜੀਵ ਵਸਾਏ ਨੇ।
ਸੇਤਜ ਤੋਂ ਸਾਜ ਗਈ ਉਤ ਭੁਜ ਉਗਾਏ।
ਇਹ ਚਾਰ ਸ਼੍ਰੇਣੀਆਂ ਦੀ, ਇਹ ਚਾਰ ਸ਼੍ਰੇਣੀਆਂ ਦੀ, ਇਹ ਚਾਰ ਸ਼੍ਰੇਣੀਆਂ ਦੀ ਕੀਤੀ ਕਲਾਕਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਦਿਨ ਰਾਤ ਬਣਾਏ ਨੇ ਦੁਨੀਆ ਚਲਾਉਣੇ ਨੂੰ।
ਪੱਥਰਾਂ ਤਾਈਂ ਅੰਨ ਦੇਵੇਂ ਭੁੱਖਾ ਰਜਾਉਣੇ ਨੂੰ।
ਰਾਤ ਬਣਾਏ ਨੇ ਦੁਨੀਆ ਚਲਾਉਣੇ ਨੂੰ।
ਪੱਥਰਾਂ ਤਾਈਂ ਅੰਨ ਦੇਵੇਂ ਭੁੱਖਾ ਰਜਾਉਣੇ ਨੂੰ।
ਹੋਵੇ ਜੇ ਮਿਹਰ ਤੇਰੀ ਲਾਉਂਦਾ ਪਿੰਗਲਾ ਤਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ।
ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਜਲ ਦੇ ਤੁਸਾਂ ਅੰਦਰ ਜੀ ਕਈ ਜੀਵ ਵਸਾਏ ਨੇ,
ਕਈਆਂ ਨੂੰ ਪੰਖ ਲਾਏ ਅੰਬਰੀ ਉਡਾਏ ਨੇ।
ਧਰਤੀ ਕਰ ਸਹਿਣ ਲਵੇ ਇਹ ਜੋ ਚੀਜ਼ਾਂ ਭਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਲੱਖ ਜੂਨ ਚੁਰਾਸੀ ਦਾ ਤੂੰ ਗੇੜ ਚਲਾਇਆ ਏ,
ਜੋ ਜਪਦਾ ਹੈ ਤੈਨੂੰ ਫਿਰ ਜੋਨ ਨ ਆਇਆ ਏ।
ਲੱਖ ਜੂਨ ਚੁਰਾਸੀ ਦਾ ਤੂੰ ਗੇੜ ਚਲਾਇਆ ਏ,
ਜੋ ਜਪਦਾ ਹੈ ਤੈਨੂੰ ਫਿਰ ਜੋਨ ਨ ਆਇਆ ਏ।
ਪੰਜ ਤੱਤ ਮਿਲਾ ਕੇ ਤੇ ਇਹ ਦੇ ਸਵਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਪੰਜ ਸ਼ੇਰ ਦੇ ਵਾਂਗੂ ਜੀ ਪਏ ਮਾਸ ਪਏ ਖਾਂਦੇ ਨੇ,
ਕੋਈ ਸੂਰਤ ਜਾਣੇ ਨਾ, ਕਈ ਤਾਰੇ ਭੇਖਾਂ ਨੂੰ।
ਕੁਝ ਆਪ ਬਣਾਉਂਦੇ ਨੇ, ਕੁਝ ਆਪ ਬਣਾਉਂਦੇ ਨੇ, ਕੁਝ ਆਪ ਬਣਾਉਂਦੇ ਨੇ, ਕਈ ਜੀਵ ਸ਼ਿਕਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ। ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਬਹਿ ਕੇ ਥਾਂ ਲਿਖਦਾ ਏ ਦੁਨੀਆ ਦੇ ਲੇਖਾਂ ਨੂੰ,
ਕੋਈ ਸੂਰਤ ਜਾਣੇ ਨਾ, ਕਈ ਤਾਰੇ ਭੇਖਾਂ ਨੂੰ।
ਏ ਪ੍ਰੀਤ ਸਿੰਘ ਬੈਂਕਾ ਸੱਚ ਲਿਖੇ ਲਿਖਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।
ਮੈਂ ਕੀ ਕੀ ਸਿਫਤ ਲਿਖਾਂ, ਕਹਿਣੇ ਤੋਂ ਬਾਰੀ ਹੈ।